ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਦੀ ਕਰਾਂਗੇ ਤੇ ਆਉਂਦੇ ਦਸ ਕੁ ਦਿਨਾਂ ਦੇ ਮੌਸਮ ਦੀ ਆਪਾਂ ਗੱਲ ਕਰਨੀ ਆ। ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ ਦਸ ਕੁ ਦਿਨਾਂ ਤੱਕ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬੀਤੀ ਰਾਤ ਜਿਹੜੀ ਲੰਘੀ ਉਹਦੇ ਟੈਂਪਰੇਚਰ ਆਪਾਂ ਚੱਕਾਂਗੇ, ਕਿਉਂਕਿ ਮਿਨੀਮਮ ਟੈਂਪਰੇਚਰ ਕਾਫੀ ਹੇਠਾਂ ਡਿੱਗ ਰਹੇ ਨੇ। ਚਾਰ ਦਸ਼ਮਲਵ ਚਾਰ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਤੜਕੇ ਸਵੇਰੇ। ਬੀਤੀ ਰਾਤ ਦੇ ਟੈਂਪਰੇਚਰ ਮਿਨੀਮਮ ਨੇ ਤੇ ਚਾਰ ਤੋਂ ਲੈ ਕੇ ਸੱਤ ਦੇ ਵਿਚਕਾਰ ਟੈਂਪਰੇਚਰ ਚੱਲਦੇ ਪਏ ਨੇ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ। ਹਰਿਆਣੇ ਦੇ ਵਿੱਚ ਚਾਰ ਦਸ਼ਮਲਵ ਛੇ ਡਿਗਰੀ ਦੇ ਨਾਲ ਮਹਿੰਦਰਗੜ੍ਹ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਸੋ ਇੱਥੇ ਇਹ ਗੱਲ ਕਲੀਅਰ ਹੈ ਕਿ ਵੀਹ ਤੋਂ ਪੱਚੀ, ਵੀਹ ਤੋਂ ਪੱਚੀ ਵੀ ਨਹੀਂ, ਹੁਣ ਵੀਹ ਤੋਂ ਤੇਈ ਚੌਵੀ ਦੇ ਆਸ-ਪਾਸ ਦਿਨਾਂ ਦੇ ਟੈਂਪਰੇਚਰ ਚੱਲਦੇ ਪਏ ਨੇ ਤੇ ਰਾਤਾਂ ਦੇ ਜਿਹੜੇ ਆ ਉਹ ਤਿੰਨ ਚਾਰ ਤੋਂ ਲੈ ਕੇ ਛੇ ਸੱਤ ਦੇ ਵਿਚਕਾਰ ਟੈਂਪਰੇਚਰ ਦਰਜ ਹੋ ਰਹੀ ਹੈ। ਸੋ ਠੰਡਕ ਵੱਡੇ ਪੱਧਰ 'ਤੇ ਮੌਜੂਦ ਹੈ। ਸਿਸਟਮ ਇੱਕ ਲੰਘ ਕੇ ਗਿਆ ਜੀ, ਪੱਛਮੀ ਸਿਸਟਮ, ਜਿਹੜਾ ਕਿ ਬੀਤੇ ਚੌਵੀ ਘੰਟਿਆਂ ਤੋਂ ਬੱਦਲਵਾਈ ਦੇ ਰਿਹਾ ਸੀ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਸਿਸਟਮ ਅੱਗੇ ਕੂਚ ਕਰ ਚੁੱਕਿਆ ਪਹਾੜਾਂ ਵੱਲ ਨੂੰ। ਤੁਸੀਂ ਸੈਟਲਾਈਟ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹਾਂ ਕਿ ਪਹਾੜਾਂ ਦੇ ਵਿੱਚ ਉੱਪਰਲੇ ਪੱਧਰ 'ਤੇ ਹਲਕੀ ਬਰਫ਼ਬਾਰੀ ਦਾ ਦੌਰ ਜਾਰੀ ਹੈ ਤੇ ਥੱਲੇ ਵਾਲੇ ਭਾਗਾਂ ਦੇ ਵਿੱਚ ਠੰਡਕ ਵਧਣੀ ਜਾਰੀ ਹੈ। ਜਿਹੜੀਆਂ ਉੱਪਰੋਂ ਹੁਣ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਵਾਪਸੀ ਕਰਨਗੀਆਂ, ਵੱਡੇ ਪੱਧਰ 'ਤੇ ਮੈਦਾਨਾਂ ਵੱਲ ਨੂੰ ਕੂਚ ਕਰਨਗੀਆਂ, ਜਿਹਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਠੰਡ ਹੋਰ ਵਧਣੀ ਤੈਅ ਹੈ। ਸੋ ਜੇਕਰ ਆਪਾਂ ਇਸ ਵੇਲੇ ਦੀ ਸੈਟਲਾਈਟ ਤਸਵੀਰ ਦੇਖਦੇ ਹਾਂ ਤੇ ਇੱਕ ਬੱਦਲਵਾਈ ਵਾਲਾ ਖੁਸ਼ਕ ਸਿਸਟਮ ਕਹਿ ਲਈਏ ਜਾਂ ਫਿਰ ਕਹਿ ਲਈਏ ਕਿ ਜਿਹੜੀ ਵੈਸਟਰਨ ਜੱਟ ਦੇ ਪ੍ਰਭਾਵ ਸਦਕਾ ਹੀ ਬੱਦਲਵਾਈ ਫਿਰ ਤੋਂ ਬਣ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ, ਪਰ ਇਹ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਉੱਪਰਲੇ ਪੱਧਰ 'ਤੇ ਉਚਾਈ ਵਾਲੇ ਬੱਦਲ ਲੰਘਦੇ ਰਹਿਣਗੇ। ਅਤੇ ਅਗਲੇ ਜੇਕਰ ਆਪਾਂ ਦਸ ਕੁ ਦਿਨਾਂ ਦੀ ਗੱਲ ਕਰਦੇ ਹਾਂ, ਯਾਨੀ ਕਿ ਵੀਹ ਦਸੰਬਰ ਤੱਕ ਇੱਕ ਦੋ ਸਿਸਟਮ ਹੋਰ ਆਉਣਗੇ ਅਤੇ ਜਿਹੜਾ ਸਿਸਟਮ ਸਾਨੂੰ ਜਾਪ ਰਿਹਾ ਕਿ ਜਿਹੜਾ ਮੀਂਹ ਲਵਾ ਸਕਦਾ ਉਹ ਅਠਾਰਾਂ ਤੋਂ ਲੈ ਕੇ ਪੱਚੀ ਦੇ ਵਿਚਕਾਰ ਆ ਸਕਦਾ, ਜਿਹੜਾ ਕਿ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ, ਗੁਰੂਗ੍ਰਾਮ, ਨੋਇਡਾ, ਹਿਮਾਚਲ, ਜੰਮੂ, ਉੱਤਰਾਖੰਡ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਲਹਿੰਦਾ ਪੰਜਾਬ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗ, ਇਹਨਾਂ ਖੇਤਰਾਂ ਤੱਕ ਇਹ ਸਿਸਟਮ ਪ੍ਰਭਾਵੀ ਹੋਵੇਗਾ। ਪਰ ਮੀਂਹ ਕੁਛ ਕਹਿ ਲਈਏ ਇਹਨਾਂ ਸਾਰੇ ਖੇਤਰਾਂ ਨੂੰ ਜੇਕਰ ਜੋੜ ਦਈਏ ਤਾਂ ਇਹਨਾਂ ਦੇ ਚਾਲੀ ਕੁ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਸੋ ਫਿਲਹਾਲ ਆਉਂਦੇ ਦਿਨਾਂ ਦੇ ਲਈ ਜੋ ਅਲਰਟ ਜਾਰੀ ਕੀਤੇ ਗਏ ਨੇ ਉਹ ਕੋਲਡ ਵੇਵ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਮੌਸਮ ਵਿਭਾਗ ਨੇ ਇਹ ਦਰਸਾਇਆ ਕਿ ਆਉਂਦੇ ਦਿਨਾਂ ਦੇ ਵਿੱਚ ਸੀਤ ਲਹਿਰ ਚੱਲਣ ਦੇ ਆਸਾਰ ਨੇ, ਕਿਉਂਕਿ ਖੁਸ਼ਕ ਹਵਾਵਾਂ ਜਦੋਂ ਵਾਪਸੀ ਕਰਨਗੀਆਂ ਥੱਲੇ ਨੂੰ ਮੈਦਾਨਾਂ ਨੂੰ ਤੇ ਉਹ ਠੰਡ ਲੈ ਕੇ ਆਉਣਗੀਆਂ, ਠੰਡੀਆਂ ਹਵਾਵਾਂ ਹੋਣਗੀਆਂ ਅਤੇ ਜਿਹਦੇ ਨਾਲ ਠੰਡ ਵੱਡੇ ਪੱਧਰ 'ਤੇ ਵਾਪਸੀ ਕਰੇਗੀ। ਧੰਨਵਾਦ ਜੀ।